ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਲੈ ਕੇ ਆਏ ਹਾਂ ਪਿਓਰ ਲੈਬਰੇ ਨਸਲ ਦਾ ਡੌਗ ਵਿਕਾਊ ਆ, ਇੱਕ ਸਾਲ ਦਾ, ਵੈਕਸੀਨੇਸ਼ਨ ਹੋਈ ਹੈ ਜੀ, ਟ੍ਰੇਨਿੰਗ ਕਰਵਾਈ ਹੋਈ ਹੈ। ਏਰੀਆ ਅਨੰਦਪੁਰ ਸਾਹਿਬ, ਰੇਟ ਹੈ ਜੀ ਪਚੱਤਰ ਸੌ, ਪਚੱਤਰ ਸੌ ਰੁਪਏ ਰੇਟ ਰੱਖੇ ਗਏ ਜੀ। ਅਨੰਦਪੁਰ ਸਾਹਿਬ ਏਰੀਆ ਹੈ, ਵੈਕਸੀਨੇਸ਼ਨ ਹੋਈ ਹੈ, ਇੱਕ ਸਾਲ ਦਾ ਡੌਗ ਹੈ। ਸੱਤਰ ਜ਼ੀਰੋ ਚੁਰਾਨਵੇਂ ਇਕਾਨਵੇਂ ਅੱਠ ਸੌ ਉਨੱਤੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਆਪਣੇ ਕੋਲੇ ਟਰਾਲਾ ਆਇਆ ਜੀ ਡਬਲ ਜੈਕ ਵਾਲਾ, ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ ਚੁਰਾਸੀ ਤੋਂ, ਦੋ ਹਜ਼ਾਰ ਪੱਚੀ ਮਾਡਲ, ਸਾਈਜ਼ ਹੈਗਾ ਸੋਲਾਂ ਬਾਏ ਸੱਤ, ਡਿਲਕਸ ਮਾਡਲ ਹੈ ਜੀ, ਫੁੱਲ ਅਸੈਸਰੀ ਲੱਗੀ ਹੈ, ਵਧੀਆ ਚੰਗੇ ਲੋਹੇ ਦਾ ਬਣਿਆ ਹੋਇਆ, ਕੋਈ ਵੀ ਇਹੋ ਜਿਹੀ ਗੱਲ ਨਹੀਂ ਹੋ, ਤੁਸੀਂ ਜਾ ਕੇ ਖਰੀਦ ਸਕਦੇ ਹੋ। ਦੋ ਲੱਖ ਨੱਬੇ ਹਜ਼ਾਰ। ਜਦੋਂ ਤੁਸੀਂ ਖਰੀਦਣ ਜਾਓਗੇ ਨਿਰਾਸ਼ ਹੋ ਕੇ ਨਹੀਂ ਮੁੜੋਗੇ, ਮਾਨਤਾਨ ਵੀ ਕਰ ਦੇਣਗੇ। ਚੁਰਾਨਵੇਂ ਛੇ ਸੌ ਛੱਤੀ ਚੁਤਾਲੀ ਪੰਜ ਸੌ ਪੰਜ ਇਸ ਨੰਬਰ ਤੇ ਤੁਸੀਂ ਖਰੀਦ ਸਕਦੇ ਹੋ। ਏ ਵੀ ਐਸ ਦੇ ਚੰਗੇ ਟੀਕੇ ਦਾ ਬੱਚਾ ਵਿਕਾਊ ਆ, ਚਾਲੀ ਦਿਨਾਂ ਦਾ, ਚੰਗੇ ਦੁੱਧ ਵਾਲੀ ਗਾਂ ਦਾ ਬੱਚਾ। ਡੇਅਰੀ ਫਾਰਮ ਵਾਲੇ ਭਰਾ ਸੰਪਰਕ ਕਰਨ। ਪਿੰਡ ਗਹਿਰੀ ਬਾਰਾਂ ਸਿੰਘ ਮੌੜ ਬਠਿੰਡਾ। ਬਾਕੀ ਵੀਰ ਦੇ ਨੰਬਰ ਨੇ ਦੋ ਜੀ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਸਾਰੀ ਜਾਣਕਾਰੀ ਨਾਲ ਖਰੀਦ ਸਕਦੇ ਹੋ। ਬਾਹਠ ਤਿੰਨ ਸੌ ਨੜਿਨਵੇਂ ਦਸ ਚਾਰ ਸੌ ਤਰਾਨਵੇਂ, ਦੂਜਾ ਨੰਬਰ ਅਠਾਨਵੇਂ ਅੱਠ ਸੌ ਅਠਾਸੀ ਸੈਂਤੀ ਦੋ ਸੌ ਪੰਤਾਲੀ, ਇਸ ਨੰਬਰ ਤੇ ਤੁਸੀਂ ਖਰੀਦ ਸਕਦੇ ਹੋ ਜੀ। ਅੱਠ ਤੋਂ ਦਸ ਕਿੱਲੇ ਜ਼ਮੀਨ ਗਹਿਣੇ ਚਾਹੀਦੇ ਇਹਨਾਂ ਨੂੰ ਮੋਗਾ, ਲੁਧਿਆਣਾ ਤੇ ਜਲੰਧਰ ਏਰੀਏ ਦੇ ਵਿੱਚ। ਜੇ ਕਿਸੇ ਵੀ ਭਰਾ ਨੇ ਜ਼ਮੀਨ ਦੇਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅੱਠ ਤੋਂ ਦਸ ਕਿੱਲੇ ਮੋਗਾ, ਲੁਧਿਆਣਾ ਤੇ ਜਲੰਧਰ 'ਚ। ਚੁਰਾਨਵੇਂ ਸੱਤ ਸੌ ਚੁਰਾਸੀ ਪਝੱਤਰ ਦੋ ਸੌ ਛਪੰਜਾ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਵੀਰਾਂ ਨੇ ਜ਼ਮੀਨ ਗਹਿਣੇ ਲੈਣੀ ਹੈ ਜੀ ਮੋਗਾ, ਲੁਧਿਆਣਾ ਤੇ ਜਲੰਧਰ ਦੇ ਵਿੱਚ। ਦਿਲਪ੍ਰੀਤ ਕੰਬਾਈਨ ਵਿਕਾਊ ਆ, ਦੋ ਹਜ਼ਾਰ ਬਾਈ ਮਾਡਲ, ਪਿੰਡ ਮੁਕੀਮਪੁਰਾ ਪਿਹੋਵਾ, ਰੇਟ ਹੈ ਜੀ ਦਸ ਲੱਖ ਰੁਪਈਆ। ਬਾਕੀ ਸਾਫ਼ ਕੰਡੀਸ਼ਨ ਦੀ ਵਧੀਆ ਚੱਲਦੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਦੇਖਣ ਨੂੰ ਨਹੀਂ ਮਿਲੂਗੀ, ਓਕੇ ਕੰਡੀਸ਼ਨ, ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ। ਸਤਾਨਵੇਂ ਦੋ ਸੌ ਅਠਾਨਵੇਂ ਗਿਆਰਾਂ ਨੌ ਸੌ ਬਾਨਵੇਂ ਇਹ ਨੰਬਰ ਹੈ ਮਾਲਕ ਵੀਰ ਦਾ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗਿਲਪ੍ਰੀਤ ਕੰਬਾਈਨ ਦੋ ਹਜ਼ਾਰ ਬਾਈ ਮਾਡਲ ਦਸ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ। ਸੋਨਾਲੀਕਾ ਸੱਠ ਆਰ ਐਕਸ ਟਰੈਕਟਰ ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ, ਥ੍ਰੀ ਸਪੀਡ, ਅੱਸੀ ਪਰਸੈਂਟ ਟਾਇਰ ਨਾਲ ਦੇ, ਸਤਾਰਾਂ ਸੌ ਘੰਟਾ ਚੱਲਿਆ, ਰੇਟ ਛੇ ਲੱਖ ਪੱਚੀ ਹਜ਼ਾਰ। ਏਰੀਆ ਜੀ ਮੁੱਲਾਂਪੁਰ ਦਾਖਾਂ, ਜ਼ਿਲ੍ਹਾ ਲੁਧਿਆਣਾ।
ਚੁਰਾਨਵੇਂ ਛੇ ਸੌ ਪੈਂਤੀ ਬੱਤੀ ਨੌ ਸੌ ਪੈਂਹਠ, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਠ ਆਰ ਐਕਸ ਟਰੈਕਟਰ ਦੋ ਹਜ਼ਾਰ ਇੱਕੀ ਮਾਡਲ ਛੇ ਲੱਖ ਪੱਚੀ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ ਜੀ। ਸਤਾਰਾਂ ਸੌ ਘੰਟਾ ਚੱਲਿਆ ਗਿਆ। ਨੰਬਰ ਤੁਸੀਂ ਨੋਟ ਕਰ ਲਿਆ ਹੋਣਾ, ਇਸ ਨੰਬਰ ਤੇ ਹੀ ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਗੱਡੀ ਦੀ ਕੰਡੀਸ਼ਨ ਦੇਖੋ। ਇਸ ਵੀਰ ਨੇ ਬਹੁਤ ਬਰੀਕੀ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਦਿਖਾਈ ਹੈ, ਜਿਹਦੇ ਵਿੱਚ ਤੁਸੀਂ ਘਰ ਬੈਠੇ ਹੀ ਗੱਡੀ ਦੀ ਕੰਡੀਸ਼ਨ ਨੂੰ ਦੇਖ ਸਕਦੇ ਹੋ। ਤੁਹਾਨੂੰ ਜਾ ਕੇ ਵੀ ਗੱਡੀ ਚੈੱਕ ਕਰਨ ਦੀ ਜ਼ਰੂਰਤ ਨਹੀਂ, ਬਸ ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ। ਇਹ ਆਲਟੋ ਗੱਡੀ ਵਿਕਾਊ ਆ, ਦੋ ਹਜ਼ਾਰ ਦਸ ਮਾਡਲ, ਪਾਰਸਿੰਗ ਦੋ ਹਜ਼ਾਰ ਤੀਹ ਤੱਕ ਹੈ ਜੀ। ਇੱਕ ਲੱਖ ਅਠਾਈ ਹਜ਼ਾਰ ਕਿਲੋਮੀਟਰ ਚੱਲੀ ਹੈ, ਫੈਮਿਲੀ ਕਾਰ ਹੈ। ਰੇਟ ਵੀਰ ਨੇ ਕਿਹਾ ਕਿ ਮੌਕੇ ਤੇ ਦੱਸਾਂਗੇ ਜੀ। ਤੇ ਨੰਬਰ ਤੁਸੀਂ ਨੋਟ ਕਰ ਲਓ, ਪਚੱਤਰ ਦੋ ਸੌ ਅਠਾਹਠ ਛਪੰਜਾ ਜ਼ੀਰੋ ਉਨਤਾਲੀ। ਇਸ ਨੰਬਰ ਤੇ ਫੋਨ ਕਰਕੇ ਆਲਟੋ ਗੱਡੀ ਦੋ ਹਜ਼ਾਰ ਦਸ ਮਾਡਲ ਜਿਹੜੀ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਨਾਲ ਖਰੀਦ ਸਕਦੇ ਹੋ। ਬਾਕੀ ਇਸ ਵੀਰ ਨੇ ਵੀਡੀਓ ਬਹੁਤ ਸੋਹਣੀ ਬਣਾ ਕੇ ਭੇਜੀ ਹੈ ਜੀ, ਤੇ ਤੁਸੀਂ ਵੀ ਇਸ ਤਰ੍ਹਾਂ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ। ਇੱਕ ਭਰਾ ਨੂੰ ਬੇਨਤੀ ਵੀਰੇ, ਜਾਣਕਾਰੀ ਪੂਰੀ ਭੇਜਿਆ ਕਰੋ, ਕਿਉਂਕਿ ਰੇਟ ਇਹ ਚਲੋ ਕੋਈ ਗੱਲ ਨਹੀਂ, ਤੁਸੀਂ ਮੌਕੇ ਦੱਸ ਦੋਗੇ, ਏਰੀਆ ਜ਼ਰੂਰ ਦੱਸਿਆ ਕਰੋ ਤਾਂ ਕਿ ਪਤਾ ਚੱਲ ਸਕੇ ਕਿ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਇਹ ਗੱਡੀ ਵਿਕਾਊ ਆਈ ਹੈ। ਤਾਂ ਏਰੀਆ ਵੀ ਤੁਸੀਂ ਜ਼ਰੂਰ ਦੱਸਿਆ ਕਰੋ, ਹੋ ਸਕੇ ਤਾਂ ਰੇਟ ਵੀ ਨਾਲ ਨਾਲ ਦੱਸ ਦਿਆ ਕਰੋ ਜੀ। ਨਿਊ ਹਾਲੈਂਡ ਛੱਤੀ ਸੌ ਦੋ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਏਰੀਆ ਟਿੱਬੀ ਹਨੂਮਾਨਗੜ੍ਹ, ਰੇਟ ਤਿੰਨ ਲੱਖ ਰੁਪਏ, ਇੰਜਨ ਗੇਅਰ ਦਾ ਓਕੇ ਹੈ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਤੇ ਬਾਕੀ ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਤਿੰਨ ਲੱਖ ਰੁਪਏ ਰੇਟ ਮੰਗੇ, ਦਸ ਮਾਡਲ ਹੈ, ਨਿਊ ਹਾਲੈਂਡ ਛੱਤੀ ਸੌ ਦੋ ਟਰੈਕਟਰ ਵਿਕਾਊ ਹੈ ਜੀ। ਤਰੇਹਠ ਸੱਤ ਸੌ ਪੈਂਹਠ ਵੀਹ ਜ਼ੀਰੋ ਅਠਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹਾਲੈਂਡ ਛੱਤੀ ਸੌ ਦੋ ਟਰੈਕਟਰ ਦਸ ਮਾਡਲ ਤਿੰਨ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਰੇਟ ਹੈ ਜੀ ਸਿਰਫ ਛੇ ਲੱਖ। ਨਾਲੀ ਵਾਲੀ ਜਮੀਨ ਵਿਕਾਊ ਹੈ, ਟੌਪ ਦੀ ਜ਼ਮੀਨ ਹੈ, ਮਿੱਠਾ ਪਾਣੀ ਹੈ ਜੀ। ਟੋਟਲ ਪੱਚੀ ਵਿੱਘੇ ਜ਼ਮੀਨ ਵਿਕਾਊ ਹੈ ਨਾਲੀ ਦੇ ਨੇੜੇ, ਰੇਟ ਛੇ ਲੱਖ ਵਿੱਘੇ ਦਾ, ਛੇ ਲੱਖ ਰੁਪਏ ਵਿੱਘੇ ਦਾ ਰੇਟ ਹੈ ਜੀ। ਏਰੀਆ ਸੂਰਤਗੜ੍ਹ, ਓਪਨ ਰਜਿਸਟਰੀ ਵਾਲੀ ਜ਼ਮੀਨ ਹੈ, ਕੋਈ ਵੀ ਬੰਦਾ ਖਰੀਦ ਸਕਦਾ। ਪੰਜਾਬ ਹਰਿਆਣਾ ਦੇ ਲਈ ਤੁਸੀਂ ਜਿੱਥੋਂ ਮਰਜ਼ੀ ਜਾ ਕੇ ਜ਼ਮੀਨ ਖਰੀਦ ਸਕਦੇ ਹੋ। ਓਪਨ ਰਜਿਸਟਰੀ ਵਾਲੀ ਜ਼ਮੀਨ ਹੈ, ਇਹ ਨਹੀਂ ਹੈਗਾ ਕਿ ਜੇ ਇਹ ਸੂਰਤਗੜ੍ਹ ਦੀ ਹੈ ਤਾਂ ਸੂਰਤਗੜ੍ਹ ਦਾ ਬੰਦਾ ਹੀ ਖਰੀਦ ਸਕਦਾ, ਤੁਸੀਂ ਜਿੱਥੋਂ ਮਰਜ਼ੀ ਜਾ ਕੇ ਖਰੀਦ ਸਕਦੇ ਹੋ। ਖਰੀਦਣ ਵਾਸਤੇ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਨੜਿਨਵੇਂ ਦੋ ਸੌ ਇਕਾਨਵੇਂ ਅੜਤਾਲੀ ਛੇ ਸੌ ਵੀਹ। ਇਸ ਨੰਬਰ ਤੇ ਫੋਨ ਕਰਕੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ ਜੀ? ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜੇ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।